ਉਹਦੇ ਤਿੰਨ ਪੁੱਤਰ ਮੰਨੇ, ਤਤਵ ਦ੍ਰਿਸ਼ਟ, ਅਦ੍ਰਿਸ਼ਟ ਤੇ ਤਰਕ। ਉਹ ਰਾਜੇ ਨੇ ਕਿਹਾ ਵੀ ਇਹ ਦੁੱਖ ਰੂਪ ਸੰਸਾਰ ਹੈ, ਕੀ ਫਾਇਦਾ ਵੀ ਮੈਂ ਰਾਜ, ਤਿੰਨਾਂ ਲੋਕਾਂ ਦਾ ਰਾਜ ਮੇਰੇ ਕੋਲ ਹੈਗਾ, ਮੈਂ ਆਪਣੇ ਪੁੱਤਰਾਂ ਨੂੰ ਦੇ ਕੇ ਤੇ ਮੈਂ ਰਾਜ ਭਾਗ ਕਰਾਂ। ਉਹਨੇ ਇਕਾਂਤ ਵਿੱਚ ਆਪਣੇ ਤਿੰਨਾਂ ਪੁੱਤਾਂ ਨੂੰ ਸੱਦਿਆ, ਸੱਦ ਕੇ ਆਪਣੀ ਹਸਮ ਮਨਸਾ ਜਿਹੜੀ ਸੀ, ਮਨ ਦਾ ਵਿਚਾਰ ਸੀ, ਉਹ ਉਹਨਾਂ ਨੂੰ ਦੱਸਿਆ। ਉਹਨਾਂ ਤਿੰਨਾਂ ਨੇ ਇਕਾਂਤ ਵਿੱਚ ਬਹਿ ਕੇ ਸੋਚਿਆ ਵੀ ਆਪ ਤਾਂ ਪਿਤਾ ਜੀ ਆਨੰਦ ਲੈਣਾ ਚਾਹੁੰਦੇ ਆ, ਇਸ ਸੰਸਾਰ ਅਸਾਰ ਸੰਸਾਰ ਨੂੰ ਦੁੱਖ ਰੂਪ ਜਾਣ ਕੇ ਛੱਡ ਰਹੇ ਆ ਤੇ ਸਾਨੂੰ ਇਸ ਦੁੱਖ 'ਚ ਫਸਾਉਣਾ ਚਾਹੁੰਦੇ ਆ। ਉਹ ਤਿੰਨੇ ਜਿਹੜੇ ਸੀ ਨਾ, ਚੁੱਪਚਾਪ ਹੀ ਰਾਜ ਭਾਗ ਛੱਡ ਕੇ ਤਾਂ ਜੰਗਲ ਨੂੰ ਚਲੇ ਗਏ। ਹਾਂਜੀ। ਫਿਰ ਉਹਨਾਂ ਨੇ ਸਰਤਾ ਦੇ ਕੰਢੇ ਇੱਕ ਬੋਹੜ ਥੱਲੇ ਸੰਤ ਬੈਠਾ ਵੇਖਿਆ ਤਾਂ ਉਹ ਰਮਣੀਕ ਥਾਂ ਸੀ। ਉਹ ਸੰਤ ਕੋਲੇ 6 ਮਹੀਨੇ ਰਹੇ। 6 ਮਹੀਨੇ ਤੋਂ ਬਾਅਦ ਉਸ ਸੰਤ ਨੇ ਪੁੱਛਿਆ ਵੀ ਤੁਸੀਂ ਕਿਸ ਵਾਸਤੇ ਆਏ ਹੋ, ਕਾਹਦੇ ਵਾਸਤੇ ਆਏ ਹੋ? ਤੇ ਜਦੋਂ ਪੁੱਛਿਆ ਤੇ ਹੁਣ ਜਿਹੜਾ ਤਤਵ ਦ੍ਰਿਸ਼ਟੀ ਹੈ ਉਹ ਜਿਹੜਾ ਹੈ ਨਾ, ਉਹ ਆਪਣਾ ਵਿਚਾਰ ਦੱਸਣ ਲੱਗਾ ਵੀ ਅਸੀਂ ਮਹਾਰਾਜ ਕਾਹਦੇ ਲਈ ਆਏ ਹਾਂ। ਗੱਲ ਤਾਂ ਇਹ ਸੀ ਵੀ ਇਹ ਸਿਧਾਂਤ ਦੱਸਦਾ ਵੀ ਪਹਿਲੇ ਜਿਹੜੇ ਵਿਦਿਆਰਥੀ ਸੀਗੇ ਉਹਨਾਂ ਨੂੰ ਗੁਰੂ ਲੋਕਾਂ ਕੋਲ ਸਿੱਖਿਆ ਮਿਲਦੀ ਸੀ ਹਰ ਤਰ੍ਹਾਂ ਦੀ, ਚਾਹੇ ਕਵਿਤਾ ਦੀ ਸੀ, ਚਾਹੇ ਪੇਂਟਿੰਗ ਸੀ, ਚਾਹੇ ਜੋਤਿਸ਼ ਸੀ, ਚਾਹੇ ਆਯੁਰਵੈਦਿਕ ਪੈਥੀ ਸੀ, ਚਾਹੇ ਆਤਮ ਤੱਤਵ ਬੋਧ ਸੀ, ਯਾਨੀ ਹਰ ਤਰ੍ਹਾਂ ਦਾ ਗਿਆਨ ਜਿਹੜਾ ਗੁਰਦੁਆਰਿਆਂ, ਧਰਮਸ਼ਾਲਾ, ਠਾਕੁਰ ਦੁਆਰਿਆਂ, ਮੰਦਰਾਂ, ਮਸੀਤਾਂ 'ਚ ਸੀਗਾ। ਕੋਈ ਕਾਲਜ ਸਕੂਲ ਨਹੀਂ ਸੀਗਾ। ਇਹ ਕਾਲਜ ਸਕੂਲ ਦੀ ਵਿੱਦਿਆ ਜਿਹੜੀ ਅਧਿਆਤਮਵਾਦੀ ਨਹੀਂ ਹੈ, ਪਦਾਰਥਵਾਦੀ ਹੈ ਔਰ ਮਾਇਆਵਾਦੀ ਹੈ। ਤੇ ਜਿਹੜੀ ਇਹ ਵਿੱਦਿਆ ਹੈ ਇਹ ਅਧਿਆਤਮਵਾਦੀ ਹੈ, ਜਿੱਥੇ ਆਦਮੀ ਆਪਣੇ ਆਪ ਨੂੰ ਚਿੰਤਨ ਕਰਕੇ ਇਸ ਵਿੱਦਿਆ ਨੂੰ ਲੈ ਕੇ ਤਾਂ ਗਿਆਨੀ ਔਰ ਮੁਕਤੀ ਦੇ ਪਦਾਰਥ ਨੂੰ ਪ੍ਰਾਪਤ ਕਰ ਲੈਂਦਾ। ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹ ਗਿਆਨ ਜਿਹੜਾ ਨਾ ਇਹ ਚਿਰ ਸਥਾਈ ਹੈ, ਪੱਕਾ ਰਹਿਣ ਵਾਲਾ ਹੈ। ਤੇ ਜਿਹੜਾ ਦੂਸਰਾ ਗਿਆਨ ਹੈ ਉਹ ਇੰਨਾ ਗਿਆਨ ਗਿਣਤੀ 'ਚ ਨਹੀਂ ਹੈ। ਹੁਣ ਤਤਵ ਦ੍ਰਿਸ਼ਟੀ ਨੂੰ ਉਹਨੇ ਪੁੱਛਿਆ ਤਾਂ ਦੋਨੇ ਹੱਥ ਜੋੜ ਕਰਕੇ ਉਹਨੇ ਜਿਹੜੇ ਬਚਨ ਕਹੇ ਹੈ, ਅਭਿਪਰਾਇ ਆਪਣਾ ਮਤਲਬ ਦੱਸਣ ਲਈ, ਤਤਵ ਦ੍ਰਿਸ਼ਟੀ ਕੀ ਕਹਿੰਦਾ?
ਤਤਵ ਦ੍ਰਿਸ਼ਟ ਵਾਟ ਦੋਹਰਾ। ਭੋ ਭਗਵਨ ਹਮ ਭਰਾਤੀ ਹੂੰ ਸੁਭ ਸੰਤਤ ਸੰਤਾਨ।
ਉਹ ਕਹਿੰਦਾ, ਹੇ ਭਗਵਾਨ, ਹੇ ਗੁਰੂਦੇਵ, ਹੇ ਈਸ਼ਵਰ ਪ੍ਰਭੂ ਜੀ, ਅਸੀਂ ਤਿੰਨੇ ਹੀ ਭਰਾ ਜਿਹੜੇ ਆ ਨਾ, ਸੁਭ ਸੰਤਤ ਨਾਂ ਦਾ ਰਾਜਾ ਆ, ਅਸੀਂ ਉਹਦੀ ਸੰਤਾਨ ਹੈ, ਅਸੀਂ ਤਿੰਨੇ ਉਹਦੇ ਪੁੱਤਰ ਆ।
ਲਖਿਓ ਚਹੈ ਵਹ ਭੇਦ ਹੀਐ ਦੀਨ ਨਵੀਨ ਅਜਾਨ।
ਕਹਿੰਦੇ ਅਸੀਂ ਦੀਨ ਆ, ਦੁਖੀ ਆ, ਫਿਰ ਅਸੀਂ ਨਵੇਂ ਹੀ ਹਾਂ ਜੇ, ਸਾਨੂੰ ਪਤਾ ਕੋਈ ਨਹੀਂ, ਫਿਰ ਅਸੀਂ ਅਜਾਣ ਹੈ। ਅਸੀਂ ਕੀ ਕਰਨਾ ਚਾਹੁੰਦੇ ਹਾਂ? ਜਿਹੜਾ ਬਹੁ ਭੇਵ, ਭੇਵ ਮੈਂ ਨਾ ਭੇਦ ਹੈ, ਹੀਏ ਮੈਂ ਨਾ ਹਿਰਦੇ 'ਚ, ਭਾਵ ਆਤਮ ਤਤਵ ਦਾ ਜਿਹੜਾ ਭੇਦ ਹੈ, ਅਸੀਂ ਉਹ ਲਕਸ਼ ਜਾਣਨਾ ਚਾਹੁੰਦੇ ਹਾਂ। ਇਹ ਸਾਡੇ ਹਿਰਦੇ 'ਚ ਇੱਛਾ ਆ, ਸਵਾਲ ਹੈ, ਅਸੀਂ ਉਹ ਜਾਣਨਾ ਚਾਹੁੰਦੇ ਹਾਂ। ਪਰ ਅਸੀਂ ਬਿਲਕੁਲ ਦੀਨ ਹੈ, ਅਜਾਣ ਹੈ, ਨਵੇਂ ਹੈ, ਸਾਨੂੰ ਕੋਈ ਪਤਾ ਨਹੀਂ।
ਜੋ ਆਗਿਆ ਹੈ ਰਾਵਰੀ, ਤਉ ਹੈ ਪੂਛ ਪ੍ਰਵੀਨ।
ਕਹਿੰਦੇ ਜੇ ਗੁਰੂਦੇਵ ਜੀ ਤੁਸੀਂ ਆਗਿਆ ਕਰੋ, ਹੁਕਮ ਕਰੋ, ਤੇ ਮੈਂ ਗੁਰੂਦੇਵ ਜੀ ਤੁਸੀਂ ਪ੍ਰਵੀਨ ਹੋ, ਸਿਆਣੇ ਹੋ, ਚਤੁਰ ਹੋ, ਹੁਕਮ ਕਰੋ ਤਾਂ ਮੈਂ ਤੁਹਾਨੂੰ ਉਹ ਪ੍ਰਸ਼ਨ ਜਿਹੜਾ ਪੁੱਛਾਂ।
ਆਪ ਦਇਆਨਿਧ ਕਲਪ ਤਰ, ਹਮ ਅਤ ਦੁਖਿਤ ਅਧੀਨ।
ਕਲਪ ਤਰੂ, ਜਿੱਥੇ ਕਲਪ ਸ਼ਬਦ ਆਏਗਾ ਉੱਥੇ ਤਰੂ ਸ਼ਬਦ ਆਏਗਾ। ਤਰ ਵੈਸੇ ਦਰਖਤ ਹੀ ਹੁੰਦਾ, ਤਰੂ ਦਰਖਤ ਹੁੰਦਾ, ਪਰ ਜਿੱਥੇ ਕਲਪ ਸ਼ਬਦ ਆਏਗਾ ਉਹਦਾ ਨਾਲ ਤਰੂ ਸ਼ਬਦ ਆਏਗਾ। ਆਪ ਦਇਆ ਨਿਧ, ਗੁਰੂਦੇਵ ਜੀ ਤੁਸੀਂ ਦਇਆ ਦੇ ਨਿਧ ਮੈਂ ਨਾ ਖਜ਼ਾਨੇ ਹੋ। ਔਰ ਕਲਪ ਤਰੂ, ਇਹ ਕਹਿੰਦੇ ਜਦ 14 ਰਤਨ ਨਿਕਲੇ ਸੀ ਸਮੁੰਦਰ ਰੜਕਣ ਵੇਲੇ, ਉਹਨਾਂ 'ਚ ਕਲਪ ਤਰੂ, ਕਲਪ ਬ੍ਰਿਕਸ਼ ਵੀ ਨਿਕਲਿਆ ਸੀ। ਤਰੂ ਮਨਾ ਬ੍ਰਿਕਸ਼। ਉਸ ਬ੍ਰਿਕਸ਼ ਦੀ ਖਾਸੀਅਤ ਸੀ ਵੀ ਜਿਹੜਾ ਉਸ ਬ੍ਰਿਕਸ਼ ਦੇ ਥੱਲੇ ਖੜਾ ਹੋ ਕੇ ਕੋਈ ਸੰਕਲਪ ਕਰਦਾ ਸੀ ਤਾਂ ਉਹਦੇ ਸੰਕਲਪ ਦੀ ਪੂਰਤੀ ਹੋ ਜਾਂਦੀ। ਕਲਪ ਤਰੂ। ਕਹਿੰਦੇ ਪ੍ਰਭੂ ਆਪ ਕੈਸੇ ਹੋ? ਦਇਆ ਦੇ ਨਿਧੀ ਮੈਂ ਨਾ ਖਜ਼ਾਨੇ ਹੋ। ਫਿਰ ਕਲਪ ਤਰੂ, ਕਲਪ ਬ੍ਰਿਕਸ਼ ਵਰਗੇ ਹੋ। ਅਸੀਂ ਅਤਿਅੰਤ ਕਰਕੇ ਦੁਖੀ ਹਾਂ ਔਰ ਅਧੀਨ ਹਾਂ, ਭਾਵ ਮਨ ਵਿਸ਼ਿਆਂ ਦੇ ਅਧੀਨ ਹੈ, ਜਾਂ ਅਸੀਂ ਅਧੀਨ ਹੈ। ਅਧੀਨ ਉਹ ਹੁੰਦਾ ਜਿਹੜਾ ਕਿਸੇ ਦੇ ਥੱਲੇ ਹੋਵੇ, ਸਾਨੂੰ ਮਤਲਬ ਕੋਈ ਸੋਝੀ ਨਹੀਂ ਹੈ। ਸ੍ਰੀ ਗੁਰੂ ਬਾਤ ਸੋਠਾ। ਹਾਂਜੀ,
ਸੁਨੋ ਸਿੱਖ ਮਮ ਬਾਤ, ਜੋ ਪੂਛੋ ਤੁਮ ਸੋ ਕਹੋ।
ਤੁਸੀਂ ਮੇਰੀ ਗੱਲ ਸੁਣੋ, ਜੋ ਤੁਸੀਂ ਪੁੱਛੋਗੇ ਮੈਂ ਉਹਨੂੰ ਭਲੀ ਭਾਂਤ ਸਪਸ਼ਟ ਰੂਪ ਵਿੱਚ ਕਹਾਂਗਾ, ਕਹਿਣ ਦੀ ਕੋਸ਼ਿਸ਼ ਕਰਾਂਗਾ।
ਲਹੋ ਹੀਏ ਕੁਸਲਾਤ, ਸੰਸੇ ਕੋ ਨਾ ਰਹੈ।
ਜਿਹੜੇ ਤੁਹਾਡੇ ਹਿਰਦੇ ਦੇ ਵਿੱਚ ਬਹੁਤੇ ਸਾਰੇ ਸੰਸ਼ੇ ਪੈਦਾ ਹੋਏ ਨੇ, ਉਹ ਸੰਸ਼ੇ ਦੂਰ ਹੋ ਜਾਣਗੇ ਤੇ ਕੁਸ਼ਲਾਤਮਾ ਨਾਲ ਤੁਹਾਨੂੰ ਖੁਸ਼ੀ ਪ੍ਰਾਪਤ ਹੋਏਗੀ।
ਦੋਹਰਾ। ਗੁਰ ਕੀ ਲਖੀ ਦਿਆਲਤਾ, ਸਿੱਖ ਹੀਏ ਭੁਵ ਚੈਨ।
ਇਹ ਜਿਹੜੇ ਤਿੰਨੇ ਸੀਗੇ, ਤਤਵਦਰਸ਼ੀ, ਅਦ੍ਰਿਸ਼ਟੀ ਤੇ ਤਰਕਵਾਦ। ਤਿੰਨੇ ਜਦੋਂ ਗੁਰੂ ਜੀ ਦੀ ਕਿਰਪਾ ਦੇਖੀ ਨਾ ਤੇ ਗੁਰੂ ਦਿਆਲ ਹੋ ਗਏ ਨੇ, ਲਖੀ ਮੈਂ ਉਹਨਾਂ ਦਾ ਜਾਣਨਾ ਸਿਰਸੀ ਹੈ ਵਿੱਚ ਚੈਨ, ਹਿਰਦੇ 'ਚ ਉਹਨਾਂ ਨੂੰ ਬੱਚਿਆਂ ਨੂੰ ਤਿੰਨਾਂ ਨੂੰ ਹੀ ਹਿਰਦੇ 'ਚ ਬੜੀ ਖੁਸ਼ੀ ਹੋਈ, ਚੈਨ ਆ ਗਿਆ। ਕਹਿੰਦੇ ਹਾਂ ਠੀਕ ਹੈ ਬਈ, ਗੁਰੂ ਜੀ ਤੁੱਠੇ ਹੋ ਗਏ।
ਕਾਜ ਸਿੱਧ ਨਿਜ ਮਾਨ ਹੀਏ, ਭਾਖੇ ਸਭ ਸਭਿਅਨ ਬੈਨ।
ਸਵਿਨਵੈ ਬੈਨ, ਕਹਿੰਦੇ ਕਾਜ ਸਿੱਧ, ਆਪਣੇ ਕੰਮ ਨੂੰ ਸਿੱਧ ਹੁੰਦਾ ਹੋਇਆ ਦੇਖ ਕਰਕੇ ਨਿਜ ਮਾਨ ਹੀ ਹੈ, ਆਪਣੇ ਮਨ 'ਚ ਉਹਨਾਂ ਨੇ ਇਹ ਗੱਲ ਮੰਨ ਲਈ ਕਿ ਹੁਣ ਸਾਡਾ ਕੰਮ ਜਿਹੜਾ ਸਿੱਧ ਹੋਣ ਲੱਗਾ। ਤੇ ਭਾਖੇ ਸੁਣਨ ਬੈਨ, ਉਹਨਾਂ ਨੇ ਬੜੇ ਸਹਿਤ ਬੇਨਤੀ ਦੇ ਸਹਿਤ ਉਹਨਾਂ ਨੇ ਇਹ ਸ਼ਬਦ ਕਹੇ, ਭਾਖੇ ਮੈਂ ਨਾ ਕਹੇ।
ਸਤਵ ਦ੍ਰਿਸ਼ਟ ਵਾਚ ਚੌਪਈ। ਭੂ ਭਗਵਾਨ ਤੁਮ ਕਿਰਪਾ ਨਿਧ ਕਿਰਪਾ ਨਿਧਾਨਾ।
ਹੇ ਪ੍ਰਭੂ, ਇਹ ਗੁਰੂਦੇਵ ਜੀ, ਤੁਸੀਂ ਕਿਰਪਾ ਦੇ ਨਿਧਾਨ ਮਨਾ ਖਜ਼ਾਨੇ ਹੋ, ਬੜੇ ਤੁਸੀਂ ਐਸੇ ਕਿਰਪਾ ਦੇ ਸਮੁੰਦਰ ਹੋ, ਖਜ਼ਾਨੇ ਹੋ, ਨਿਧਾਨ ਹੋ।
ਹੋ ਸਰਬੱਗ ਮਹੇਸ਼ ਸਮਾਨਾ।
ਔਰ ਤੁਸੀਂ ਸਰਵਾਗੋ, ਸਰਵਾਗੋ ਹੁੰਦਾ ਈਸ਼ਵਰ ਸਰਬਾਗਿਆ ਸਾਰਿਆਂ ਥਾਵਾਂ 'ਚ ਰਮਿਆ, ਜੀਵ ਅਲਪਾਗਿਆ ਛੋਟਾ ਆ। ਕਹਿੰਦੇ ਪ੍ਰਭੂ ਤੁਸੀਂ ਤਾਂ ਸਰਵਾਗੋ, ਜਿਸ ਤਰ੍ਹਾਂ ਭਗਵਾਨ ਸ਼ਿਵ ਜਿਹੜਾ ਉਹਦੇ ਸਮਾਨ ਹੋ ਤੁਸੀਂ, ਭਗਵਾਨ ਸ਼ਿਵ ਜਿਹੜਾ ਸਰਵੱਗ ਹੈ ਉਹਦੇ ਸਮਾਨ ਤੁਸੀਂ ਵੀ ਸਰਬੱਗ ਹੋ, ਭਾਵ ਤੁਸੀਂ ਸੰਸਾਰ ਦੇ ਕਰਤਾ ਧਰਤਾ ਹਰਤਾ ਹੋ।
ਹਮ ਅਜਾਨ ਮਤ ਕਛੂ ਨ ਜਾਣੈ।
ਸਾਡੀ ਜਿਹੜੀ ਮਤ ਬੁੱਧੀ ਹੈ ਉਹ ਅਜਾਨ ਹੈ, ਸਾਨੂੰ ਕੋਈ ਗਿਆਨ ਨਹੀਂ ਹੈ, ਅਸੀਂ ਬੁੱਧੀਹੀਨ ਹੈ ਔਰ ਕੁਛ ਨਹੀਂ ਜਾਣਦੇ, ਸਾਨੂੰ ਕੋਈ ਪਤਾ ਨਹੀਂ, ਸਾਡੀ ਮਤ ਬੁੱਧੀ ਜਿਹੜੀ ਅਜਾਨ ਹੈ।
ਜਨਮਾਦਿਕ ਸੰਸਕ੍ਰਿਤ ਭੈ ਮਾਨੈ।
ਅਸੀਂ ਜਨਮਾਦਿਕ ਤੋਂ ਸੰਤੀ ਭੈ ਮਾਨੇ, ਜਿਹੜੇ ਸਾਡੇ ਜਨਮਾਂ ਜਨਮਾਂਤਰਾਂ ਦੇ ਕਰਮ ਨੇ, ਜਨਮਾਂ ਜਨਮਾਂਤਰਾਂ ਦੇ ਵਿੱਚ ਅਸੀਂ ਹੁੰਦੇ ਆਏ ਹਾਂ, ਉਹਨਾਂ 'ਚ ਕੀਤੇ ਹੋਏ ਸਾਡੇ ਸ਼ੁਭ ਅਸ਼ੁਭ ਕਰਮ ਨੇ, ਉਹ ਸਾਨੂੰ ਭੈ ਡਰ ਦੇ ਰਹੇ ਨੇ, ਅਸੀਂ ਉਹਨਾਂ ਦਾ ਭੈ ਦੁੱਖ ਮੰਨਦੇ ਹਾਂ, ਡਰ ਮੰਨਦੇ ਹਾਂ।
ਕਰਮ ਉਪਾਸਰ ਕੀਨਹਿ ਭਾਰੀ।
ਉਪਾਸਨਾ ਕਿਵੇਂ? ਅਸੀਂ ਕਹਿੰਦੇ ਸਕਾਮ ਕਰਮ ਬੜੇ ਕੀਤੇ, ਉਪਾਸਨਾ ਵੀ ਕੀਤੀ, ਬੰਦਗੀ ਕੀਤੀ ਹੈ, ਪਰ ਉਹ ਮੋਕਸ਼ ਰੂਪੀ ਪਦਾਰਥਾਂ ਨੂੰ ਪ੍ਰਾਪਤ ਨਹੀਂ ਹੋਇਆ। ਅਸੀਂ ਕਰਮ ਕੀਤੇ ਨੇ, ਜੋ ਕਰਮ ਸਾਕਾਮ ਕਰਮ ਕੀਤੇ ਹੈ, ਨਿਸ਼ਕਾਮ ਕਰਮ ਕੀਤੇ ਹੈ, ਕਰਮ ਤਾਂ ਕੀਤੇ ਹੈ, ਪਰੰਤੂ ਉਪਾਸਨਾ ਵੀ ਕੀਤੀ ਹੈ, ਭਾਰੀ ਮੈਨੇ ਕਠਿਨ ਬੜੀ ਤਪੱਸਿਆ ਕੀਤੀ ਹੈ।
ਔਰ ਅਧਿਕ ਜਗ ਪਾਸੀ ਡਾਰੀ।
ਔਰ ਜਿਤਨੇ ਵੀ ਸੰਸਾਰ ਦੇ ਔਰਤ ਪਤਨੀ ਪੁੱਤਰ ਦੇ ਸੁੱਖ ਸੀਗੇ, ਪਾਸੇ ਡਰ ਸੁੱਟ ਦਿੱਤੇ, ਉਹ ਛੱਡ ਦਿੱਤੇ, ਤਿਆਗ ਦਿੱਤੇ ਹੈ।
ਆਪ ਉਪਾਏ ਕਹੋ ਗੁਰਦੇਵਾ।
ਇਸ ਵਾਸਤੇ ਗੁਰੂਦੇਵ ਜੀ
ਦੇਵਾ।
ਜਿਹਦੇ ਨਾਲ ਇਹ ਭਵ ਸੰਸਾਰ ਦੇ ਜਿਹੜੇ ਦੁੱਖ ਹੈ ਨਾ, ਛੇਵਾ ਮੈਂ ਨਾ ਨਾਸ ਹੋ ਜਾਣ, ਖਤਮ ਹੋ ਜਾਣ। ਉਹ ਪਿਤਾ ਨੂੰ ਵੀ ਕਹਿੰਦੇ ਆ, ਤਤ ਗੁਰੂ ਕਹਿੰਦੇ ਆ। ਕਹਿੰਦੇ ਜਬ ਕਿਰਪਾ ਕਰਤਾ ਤੁਹਾਨੂੰ ਕਰਾਈ ਤਾਂ ਪੜ੍ਹ ਲਈਓ।
ਦੋਹਰਾ।
ਆਪਤੀ ਗੁਰੂ ਸ਼ਿਸ਼ ਲਖ, ਗੁਰੂ ਤੇ ਸ਼ਿਸ਼ ਲਖ ਮੈਨੇ ਜਾਣ ਕਰਕੇ ਤਾਂ ਕੋ ਸਾਧਨ ਵਾਲਾ ਅਧਿਕਾਰੀ ਹੋਵੇ। ਉਹ ਤੁਸੀਂ ਪਹਿਲੇ ਦੂਜੇ ਅਧਿਆਇ ਚ ਅਧਿਕਾਰੀ ਪੜ੍ਹਿਆ। ਫਿਰ ਗੁਰੂ ਬਾਰੇ ਤੁਸੀਂ ਤੀਜੀ ਤੰਗ ਵਿੱਚ ਤੁਸੀਂ ਸਿੱਧ ਕਰਕੇ ਤੇ ਤੁਸੀਂ ਤੁਹਾਨੂੰ ਦੱਸੇਗਾ ਤਾਂ ਵੀ ਚੌਥੇ ਗਿਆਨ ਦੇ ਸਾਧਨ ਕਿਹੜੇ ਆ। ਵੈਸੇ ਗਿਆਨ ਦੇ ਸਾਧਨ 8 ਮੰਨੇ ਵਿਦਵਾਨਾਂ ਨੇ। ਪਹਿਲਾਂ ਬਾਰੇ ਹਾਂ ਉਹਨਾਂ ਨੇ ਕਿਹਾ ਵੀ ਇਹ ਜਿਹੜੇ ਸਾਧਨ ਹੈ, ਜਿੱਦਾਂ ਗਰੀਬ ਤੇ ਦਇਆ ਕਰਨੀ, ਗਰੀਬ ਦੀ ਸੇਵਾ ਕਰਨੀ, ਖੂਹ ਲਵਾਉਣਾ, ਗੁਰਦੁਆਰੇ ਜਾਣਾ, ਮੱਥਾ ਟੇਕਣਾ, ਦਾਨ ਪੁੰਨ ਕਰਨਾ, ਇਹ ਬਹਿਰੰਗ ਸਾਧਨ ਹੈ ਬਾਹਰੀ। ਜਦੋਂ ਆਦਮੀ ਦੀ ਬਿਰਤੀ ਟਿਕ ਜਾਏ ਗੁਰਦੁਆਰੇ, ਫਿਰ ਹੌਲੀ ਹੌਲੀ ਉਹਨੂੰ ਵਿਵੇਕ ਆਉਂਦਾ ਹੈ ਵੀ ਇਹ ਸੰਸਾਰ ਇਹ ਸੱਤ ਹੈ ਕਿ ਅਸੱਤ ਹੈ। ਜਦੋਂ ਸੱਤ ਅਸੱਤ ਦਾ ਵਿਚਾਰ ਆ ਜਾਏ, ਉਹਨੂੰ ਵਿਵੇਕ ਕਹਿੰਦੇ ਆ। ਫਿਰ ਅੱਗੇ ਆਏਗਾ ਵਿਰਾਗ। ਵਿਰਾਗ ਇਸ ਸੰਸਾਰ ਦੇ ਸੁੱਖ ਲੈ ਕਰਕੇ ਇੰਦਰਪੁਰੀ ਤੱਕ, ਬ੍ਰਹਮਪੁਰੀ, ਸ਼ਿਵਪੁਰੀ ਤੱਕ ਦੇ ਜਿਤਨੇ ਸੁੱਖ ਹੈ ਉਹ ਸਾਰੇ ਹੀ ਛਿਨ ਭੰਗਰ ਹੈ, ਇਹਨੂੰ ਵਿਰਾਗ ਕਹਿੰਦੇ ਆ। ਫਿਰ ਖੱਟ ਸੰਪਤੀ ਆ ਗਈ। ਹਾਂਜੀ, ਮਨ ਨੂੰ ਵਿਸ਼ਿਆਂ ਤੋਂ ਰੋਕਣਾ, ਸਮ ਦਮ ਹੋ ਗਿਆ, ਕਰਮ ਇੰਦਰੀ ਗਿਆਨ ਇੰਦਰੀਆਂ ਨੂੰ ਰੋਕਣਾ। ਫਿਰ ਸ਼ਰਧਾ ਹੋ ਗਈ, ਵੇਦ ਵਾਕ, ਗੁਰੂ ਵਾਕ, ਇਹਨਾਂ ਦੇ ਉੱਤੇ ਸ਼ਰਧਾ ਰੱਖਣੀ। ਸਮਾਧਾਨ ਟਿਕਾਓ ਚ ਆਉਣਾ, ਮਨ ਨੂੰ ਸਥਿਰ ਕਰਨਾ। ਤੋ ਤਤੀਕਸ਼ਾ, ਤਤੀਕਸ਼ਾ ਹੁੰਦੀ ਹੈ ਦੁੱਖ ਭੁੱਖ ਗਰਮੀ ਸਰਦੀ ਨੂੰ ਸਹਿ ਲੈਣਾ। ਹਾਂਜੀ, ਉਪਰਾਮ, ਸਾਰੇ ਸੰਸਾਰ ਦੇ ਪਦਾਰਥਾਂ ਤੋਂ ਉਪਰਾਮ ਹੋਣਾ, ਭਾਵ ਇਹਨਾਂ ਵਿੱਚ ਖਚਤ ਨਾ ਹੋਣਾ। ਇਹ 6 ਸਾਧਨ ਹੈ, ਪਰੰਤੂ ਵਿਦਵਾਨਾਂ ਨੇ ਇਹਨਾਂ ਨੂੰ ਇੱਕੋ ਹੀ ਗਿਣਿਆ। ਤੇ ਖੰਡ ਮੁਮੁਕਸ਼ਤਾ ਚੌਥਾ ਸਾਧਨ ਹੈ ਮੁਮੋਕਸ਼। ਮੁਮੋਕਸ਼ ਹੋਣਾ ਮੁਕਤੀ। ਇਹ ਜਦੋਂ ਇਹਨਾਂ ਵਿੱਚ ਪ੍ਰਵਿਰਤ ਹੋਵੇ ਤਾਂ ਫਿਰ ਆਦਮੀ ਜਾਏਗਾ ਸਰਵਣ, ਮਨਨ, ਨਿਧਿਆਸਨ। ਸਰਵਣ ਸੁਣਨਾ, ਗੁਰੂ ਨਾਨਕ ਪਾਤਸ਼ਾਹ ਨੇ ਸੁਣੀਐ ਸਿੱਧ ਪੀਰ ਸੁਨਾਥ, ਚਾਰ ਪੌੜੀਆਂ ਕਹੀਆਂ ਨੇ, ਯਾਨੀ ਸੁਣਨੇ ਦਾ ਮਹਾਤਮ ਹੈ। ਵਾਸਤਵ ਵਿੱਚ ਗਿਆਨ ਸੁਣਨੇ ਨਾਲ ਹੀ ਹੁੰਦਾ। ਗੁਰੂ ਵੀ ਮੂਕ ਹੋਵੇ, ਚੇਲਾ ਵੀ ਮੂਕ ਹੋਵੇ, ਚੇਲਾ ਸਵਾਲ ਨਾ ਕਰੇ, ਗੁਰੂ ਜਵਾਬ ਨਾ ਦੇਵੇ, ਦੋਨੇ ਪੱਧਰੇ ਉਹਨਾਂ ਦਾ ਗਿਆਨ ਨਹੀਂ ਹੋ ਸਕਦਾ। ਸਾਡਾ ਗੁਰੂ ਗ੍ਰੰਥ ਸਾਹਿਬ ਮੂਕ ਗੁਰੂ ਹੈ, ਉਹਨੂੰ ਬੁਲਾਉਣ ਵਾਸਤੇ ਦੂਜੇ ਗ੍ਰੰਥੀ ਦੀ ਲੋੜ ਹੈ, ਸਿਆਣੇ ਬੰਦੇ ਦੀ ਲੋੜ, ਉਹ ਬੁਲਾਏਗਾ, ਉਹ ਵਾਕ ਲੈ ਕੇ ਸਾਨੂੰ ਸੁਣਾਏਗਾ, ਫਿਰ ਗਿਆਨ ਹੋਏਗਾ। ਗਿਆਨ ਤਾਂ ਹੈ, ਗੁਰੂ ਗ੍ਰੰਥ ਸਾਹਿਬ ਸਾਰਾ ਗਿਆਨ ਸਰੂਪ ਹੈ, ਪਰ ਉਹਨੂੰ ਦੂਜਾ ਬੰਦਾ ਪੜ੍ਹ ਕੇ, ਗਿਆਨਵਾਨ ਪੁਰਸ਼ ਹੀ ਪੜ੍ਹ ਕੇ ਸਮਝਾਏਗਾ। ਤੋ ਕਹਿੰਦੇ ਜਦੋਂ ਦੋਨੋਂ ਹੀ ਇਹ ਬੈਠੇ ਹੋਣ ਤਾਂ ਸਰਵਣ, ਗੁਰੂ ਬਚਨ ਕਰੇ, ਸ਼ਿਸ਼ ਸੁਣੇ, ਉਹਨੂੰ ਸਰਵਣ ਕਹਿੰਦੇ, ਧਿਆਨ ਨਾਲ ਸੁਣੇ। ਫਿਰ ਮਨਨ, ਮਨਨ ਦੇ ਵੀ ਮਨਨ ਇੱਕ ਆਰਟ ਹੈ, ਮਨਨ ਇੱਕ ਗੁਣ ਹੈ। ਅਸੀਂ ਕੋਈ ਗੱਲ ਸੁਣ ਲੈਂਦੇ ਨੂੰ ਮੰਨਦੇ ਨਹੀਂ, ਉਹ ਕੋਈ ਫਾਇਦਾ ਨਹੀਂ। ਮਹਾਰਾਜ ਕਹਿੰਦੇ ਸੁਣੀਐ ਮੰਨੀਐ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ, ਫਿਰ ਕੁਛ ਪ੍ਰਾਪਤ ਹੋਣਾ। ਤੇ ਚੌਥਾ ਹੈਗਾ ਪਦ, ਤੁਐ ਪਦ ਦਾ ਜਿਹੜਾ ਭੇਦ ਹੈ। ਸਰਵਣ ਮਨਨ ਨਿਧਿਆਸਨ, ਨਿਧਿਆਸਨ ਪਰਪੱਕ ਅਵਸਥਾ, ਟਿਕਾਊ ਅਵਸਥਾ, ਇਹ ਨਹੀਂ ਡੋਲਦਾ। ਫਿਰ ਉਹ ਇੱਕੋ ਜਗ੍ਹਾ ਤੇ ਟਿਕ ਜਾਏ ਤਾਂ ਫਿਰ ਦੇਖੋ ਦੁਨੀਆ ਭਰ ਦੇ ਜਿੰਨੇ ਵੀ ਕੰਮ ਨੇ ਉਹ ਸੁਰਤੀ ਦੇ ਟਿਕਾਏ ਤੋਂ ਬਿਨਾਂ ਨਹੀਂ ਹੁੰਦੇ। ਜਿਹੜਾ ਸ਼ਿਕਾਰੀ ਸ਼ਿਕਾਰ ਖੇਡਦਾ, ਉਹਦੀ ਬੰਦੂਕ ਗੋਲੀ ਤੇ ਉਹਦੇ ਸ਼ਿਕਾਰ ਦੇ ਉੱਤੇ ਸੁਰਤੀ ਹੁੰਦੀ ਹੈ। ਜਿਹੜਾ ਧਿਆਨੀ ਧਿਆਨ ਧਰਦਾ, ਉਹ ਵੀ ਉਹ ਆਪਣੀ ਸੁਰਤੀ ਨੂੰ ਟਿਕਾ ਕੇ ਧਿਆਨ ਲਾਉਂਦਾ। ਜਿਹੜਾ ਵਿਦਿਆਰਥੀ ਵਿੱਦਿਆ ਪੜ੍ਹਦਾ, ਉਹ ਵੀ ਧਿਆਨ ਨਾਲ ਪੜ੍ਹੇਗਾ। ਸੜਕ ਪਾਰ ਕਰਨ ਲੱਗਿਆ ਵੀ ਧਿਆਨ ਦੀ ਲੋੜ ਹੈ, ਹਰ ਚੀਜ਼ ਨੂੰ ਧਿਆਨ ਦੀ ਲੋੜ ਹੈ। ਤੋ ਜਦੋਂ ਪਰਪੱਕ ਟਿਕਾਊ ਦੀ ਅਵਸਥਾ ਆ ਜਾਏ, ਸਮਾਧਾਨ, ਔਰ ਅੰਤ ਵਿੱਚ ਤਤਪਦ ਸਵੈ ਪਦ ਕਾ ਲਕਸ਼ ਅਰਥ, ਇਹ ਸਾਧਨ ਗਿਆਨਵਾਨ ਪੁਰਸ਼ਾਂ ਨੇ ਗਿਆਨ ਦੇ ਕਹੇ ਹਨ। ਤੋ ਇਹ ਕਹਿ ਰਿਹਾ
ਮੋਛ ਕਾਮ ਗੁਰ ਸਿੱਖ ਲਖ ਤਾਕੋ ਸਾਧਨ ਗਿਆਨ।
ਕਹਿੰਦੇ ਵੇਦ ਉਕਤ ਭਾਸ਼ਣ ਲੱਗੇ। ਗੁਰੂਦੇਵ ਜੀ ਗਿਆਨ ਵਾਸਤੇ ਵੇਦਾਂ ਦੀਆਂ ਸ਼ਰੂਤੀਆਂ ਔਰ ਉਪਨਿਸ਼ਦਾਂ ਦੇ ਬਚਨ, ਗੁਰਬਾਣੀ ਦੇ ਬਚਨ ਜਦੋਂ ਭਾਖਣ ਭਸ਼ਨ ਉਚਾਰਨ ਕਰਨ ਤੇ ਜੀਵ ਬ੍ਰਹਮ ਭੇਦ ਗਿਆਨ, ਜਿਹੜੇ ਜੀਵ ਬ੍ਰਹਮ ਦੀ ਅਭੇਦਤਾ ਦਾ ਗਿਆਨ ਹੈ, ਫਿਰ ਉਹ ਹਾਸਲ ਹੋਏਗਾ।
ਸ੍ਰੀ ਗੁਰ ਵਾਕਯ ਦੋਹਰਾ। ਪਰਮਾਨੰਦ ਮਿਲਾਪ ਕੋ ਜੋ ਸਿੱਖ ਚਹੈ ਸੁਜਾਨ।
ਸੁਜਾਨ ਹੁੰਦਾ ਚਤਰ, ਸਿਆਣਾ। ਹੇ ਪੁੱਤਰ, ਜੇ ਤੂੰ ਪਰਮਾਨੰਦ ਦਾ ਤੇ ਆਤਮ ਸਰੂਪ ਦਾ ਮਿਲਾਪ ਚਾਹੁੰਦਾ ਆ, ਫਿਰ ਤੂੰ ਕੀ ਕਰਨਾ?
ਜਨਮਾਦਿਕ ਦੁਖ ਨਾਸ ਪੁਨ ਭ੍ਰਾਂਤ ਜਨਿ ਤਿਹ ਮਾਨ।
ਫਿਰ ਕਹਿੰਦੇ ਤੂੰ ਇਦਾਂ ਕਰ, ਜੇ ਤੂੰ ਪਰਮਾਨੰਦ ਦੀ ਪ੍ਰਾਪਤੀ ਵਾਸਤੇ ਤੇ ਤੂੰ ਚਾਹੁੰਦਾ ਮੈਨੂੰ ਮਿਲਣੇ, ਤੇ ਜਨਮਨ ਤੋਂ ਆਦ ਲੈ ਕੇ ਜਿਹੜੇ ਦੁੱਖ ਰੂਪ ਸੰਸਾਰ ਹੈ ਨਾ, ਇਹਦਾ ਤਿਆਗ ਕਰ ਦੇ। ਔਰ ਇਹਨੂੰ ਤੂੰ ਭ੍ਰਾਂਤੀ ਜਨ ਮੰਨ, ਭ੍ਰਾਂਤੀ ਹੈ, ਪ੍ਰਤੀਤ ਉਸਦਾ ਹੈ ਨਹੀਂ। ਦੇਖੋ, ਸੱਪ ਵਿੱਚ, ਰੱਸੀ ਵਿੱਚ ਸੱਪ ਭ੍ਰਾਂਤੀ ਸੀਗੀ, ਜਦੋਂ ਰੱਸੀ ਦਾ ਗਿਆਨ ਹੋ ਗਿਆ ਤੇ ਭ੍ਰਾਂਤੀ ਹੋ ਗਈ, ਖਤਮ ਹੋ ਗਿਆ। ਜੀਵ ਈਸ਼ਵਰ, ਜੀਵ ਨੂੰ ਆਪਣੀ ਭ੍ਰਾਂਤੀ ਹੈ ਵੀ ਮੈਂ ਇੱਥੇ ਸਦੀਵ ਕਾਲ ਰਹਿਣ ਵਾਲਾ। ਇਹਦੀ ਜਦੋਂ ਭ੍ਰਾਂਤੀ ਨਸ਼ਟ ਹੋ ਗਈ, ਫਿਰ ਕਹਿਣਾ ਵੀ ਈਸ਼ਵਰ ਹੀ ਰਹਿਣ ਵਾਲਾ, ਮੈਂ ਤਾਂ ਨਹੀਂ ਰਹਿਣ ਵਾਲਾ। ਜਦੋਂ ਭ੍ਰਾਂਤੀ ਜੀਵ ਬ੍ਰਹਮ ਭੇਦ ਗਿਆਨ, ਜਿਹੜਾ ਜੀਵ ਬ੍ਰਹਮ ਦੀ ਏਕਤਾ ਦਾ ਗਿਆਨ ਹੈ, ਅਭੇਦ ਗਿਆਨ ਹੈ, ਜਦੋਂ ਉਹ ਪ੍ਰਾਪਤ ਹੋਏਗਾ।
ਪਰਮਾਨੰਦ ਸਰੂਪ ਕੋ ਨਹਿ ਤੋ ਮੈਂ ਦੁਖ ਲੇਸ।
ਫਿਰ ਹੇ ਸ਼ਿਸ਼, ਤੂੰ ਇੱਕ ਗੱਲ ਸਮਝ, ਤੂੰ ਤਾਂ ਪਰਮਾਨੰਦ ਹੈ, ਪਰਮ ਆਨੰਦ ਸਰੂਪ ਹੈ, ਤੇਰੇ ਤੇ ਦੁੱਖ ਮਾਤਰ ਲੇਸ ਮਾਤਰ ਵੀ ਨਹੀਂ, ਨਾ ਮੈਂ ਤੋਂ ਦੁੱਖ ਲੇਸ, ਤੇਰੇ 'ਚ ਤਾਂ ਦੁੱਖ ਮਾਤਰ ਹੈ ਹੀ ਨਹੀਂ। ਹੁਣ ਇੱਥੇ ਗੱਲ ਤੁਸੀਂ ਸਰੀਰ ਸਮਝਣੀ, ਇੱਥੇ ਗੱਲ ਆਤਮਾ ਦੀ ਚੱਲਦੀ ਹੈ। ਆਤਮਾ ਦੁੱਖ ਸਰੂਪ ਨਹੀਂ ਹੈ, ਆਤਮਾ ਸੁੱਖ ਸਰੂਪ ਹੈ। ਸਦੀਵ ਕਾਲ ਜਿਹੜੇ ਪਰਮੇਸ਼ਰ ਦੇ ਗੁਣ ਹੈ, ਸਤ ਚਿੱਤ ਆਨੰਦ ਸਰੂਪ ਹੈ, ਉਹੀ ਗੁਣ ਆਤਮਾ ਦੇ ਹੈ। ਪਰਮੇਸ਼ਰ ਮਰਦਾ ਨਹੀਂ, ਜੰਮਦਾ ਨਹੀਂ, ਆਤਮਾ ਮਰਦੀ ਨਹੀਂ, ਜੰਮਦੀ ਨਹੀਂ। ਪਰਮੇਸ਼ਰ ਸੁੱਖ ਸਰੂਪ ਹੈ, ਆਨੰਦ ਸਰੂਪ ਹੈ, ਚੇਤਨ ਸਰੂਪ ਹੈ, ਆਤਮਾ ਸੁੱਖ ਸਰੂਪ ਹੈ, ਆਨੰਦ ਸਰੂਪ ਹੈ, ਚੇਤਨ ਸਰੂਪ। ਔਰ ਇਉਂ ਕਹਿ ਲੋ, ਗੁਰੂ ਜੀ ਕਹਿ ਰਹੇ ਨੇ ਕਿ ਹੇ ਸ਼ਿਸ਼, ਤੂੰ ਤਾਂ ਪਰਮਾਨੰਦ ਸਰੂਪ ਹੈ, ਨਾ ਤੋ ਮੈਂ ਦੁੱਖ, ਤੇਰੇ ਤਾਂ ਦੁੱਖ ਮਾਤਰ ਹੈ ਹੀ ਨਹੀਂ, ਤੂੰ ਆਪ ਮੰਨੀ ਬੈਠਾ। ਅਸਲ ਵਿੱਚ ਵੇਦਾਂਤ ਮਤ ਵਾਲੇ ਕਹਿੰਦੇ ਆ ਵੀ ਦੁੱਖ ਸੁੱਖ ਜਿਹੜੇ ਆ ਨਾ, ਉਹ ਅੰਤःਕਰਨ ਦੇ ਧਰਮ ਹੈ, ਆਤਮਾ ਦੇ ਧਰਮ ਨਹੀਂ ਹੈ। ਮਤਲਬ ਅੰਤःਕਰਨ ਵਿੱਚ ਦੁੱਖ ਸੁੱਖ ਆਉਂਦਾ ਹੈ, ਉਹ ਜਿਉਂ ਜਿਉਂ ਅੰਤःਕਰਨ ਸ਼ੁੱਧ ਹੋ ਜਾਂਦਾ, ਫਿਰ ਉਹ ਬ੍ਰਹਮ ਦਿਸੈ ਬ੍ਰਹਮ ਸੁਣੀਐ ਏਕ ਏਕ ਬਖਾਣੀਐ, ਫਿਰ ਉਹ ਦੁੱਖ ਮਾਤਰ ਨਹੀਂ ਰਹਿੰਦਾ।
ਅਜ ਅਬਿਨਾਸੀ ਬ੍ਰਹਮ ਤਜ।
ਬ੍ਰਹਮ ਚਿੱਤ।
ਅਜ ਅਬਿਨਾਸੀ ਬ੍ਰਹਮ ਚਿੱਤ।
ਜਿਨ ਆਨੈ ਹੀਅ ਕਲੇਸ਼।
ਜਿਨ ਨਾ ਆਨੇ ਹੀਅ ਕਲੇਸ਼।
ਹਾਂ, ਕਹਿੰਦੇ ਅਜ, ਅਜ ਮਾਨੇ ਨਾਸ ਹੋਣ ਵਾਲੇ, ਅਜ ਕਹਿੰਦੇ ਬ੍ਰਹਮਾ ਨੂੰ, ਅਬਿਨਾਸੀ ਨਾਸ ਤੋਂ ਰਹਿਤ ਬ੍ਰਹਮ ਚਿੰਤ। ਐਸਾ ਤੂੰ ਜਿਹੜਾ ਬ੍ਰਹਮ ਹੈ ਉਹਦਾ ਚਿੰਤਨ ਕਰ। ਔਰ ਤੂੰ ਵੀ ਇਹ ਕਹਿ ਮੈਂ ਅਬਿਨਾਸੀ ਹੂੰ, ਮੈਂ ਵੀ ਅਜ ਹੂੰ, ਤੂੰ ਚਿੱਤ ਕਰਨਾ। ਜਿਨ ਜਾਣੈ ਹੀਅ ਕਲੇਸ਼, ਜਿਹਨੇ ਹੀਏ ਦੇ ਵਿੱਚ ਕਲੇਸ਼ ਜਿਹਦੇ ਕਰਕੇ ਆਉਂਦੇ ਆ ਵੀ ਮੈਂ ਬ੍ਰਹਮ ਤੋਂ ਭਿੰਨ ਹੂੰ, ਮੈਂ ਦੁੱਖ ਰੂਪ ਹੂੰ, ਮੈਂ ਮਰਨ ਜੰਮਣ ਚ ਹੂੰ, ਮੈਂ ਕਰਤਾ ਹੂੰ, ਐਸਾ ਤੇਰੇ ਚ ਭੇਦ ਹੈ, ਇਹਨੂੰ ਖਤਮ ਕਰ ਦੇ। ਇਸ ਵਾਸਤੇ ਜਦੋਂ ਤੇਰੀ ਇਹ ਭ੍ਰਾਂਤੀ ਨਹੀਂ ਖਤਮ ਹੋ ਗਈ, ਤੇਰੀ ਇੱਛਾ ਬਣਦੀ ਨਹੀਂ ਵੀ ਮੈਂ ਹਾਂ, ਫਿਰ ਤੈਨੂੰ ਤੇਰੇ ਹਿਰਦੇ ਦੇ ਕਲੇਸ਼ ਜਿਹੜੇ ਦੁੱਖ ਸਾਰੇ ਨਾਸ ਹੋ ਜਾਣਗੇ।
ਤਤਵ ਦ੍ਰਿਸ਼ਟ ਵਾਚ ਦੋਹਰਾ। ਵਿਖੈ ਸੰਗ ਕਿਉ ਭਾਨ ਹੈ, ਜੋ ਮੈਂ ਅਨੰਦ ਸਰੂਪ।
ਹੁਣ ਸਵਾਲ ਕੀਤਾ ਤਤਵ ਦ੍ਰਿਸ਼ਟੀ ਨੇ, ਕਹਿੰਦਾ ਗੁਰੂਦੇਵ ਜੀ ਇਹ ਦੱਸੋ, ਤੁਸੀਂ ਕਹਿੰਦੇ ਤੂੰ ਆਨੰਦ ਦਾ ਸਰੂਪ ਹੈ, ਤੇ ਵਿਸ਼ਿਆਂ ਦੇ ਸੁੱਖ ਵਿੱਚ ਮੈਨੂੰ ਕਿਉਂ ਭਾਨ ਪ੍ਰਤੀਤੀ ਹੁੰਦਾ? ਜੇ ਮੈਨੂੰ ਵਿਸ਼ਿਆਂ ਦਾ ਸੁੱਖ ਕਿਉਂ ਹੁੰਦਾ? ਜੇ ਮੈਂ ਪਹਿਲੇ ਆਨੰਦ ਸਰੂਪ ਹੈ ਤੇ ਫਿਰ ਮੈਨੂੰ ਆਨੰਦ ਲੈਣ ਦੀ ਲੋੜ ਕੀ ਹੈ? ਫਿਰ ਮੈਂ ਵਿਸ਼ਿਆਂ ਦੇ ਆਨੰਦ 'ਚ ਸੁੱਖ ਕਿਉਂ ਲੈਂਦਾ? ਕਹਿੰਦੇ ਵਿਖੈ ਸੰਗ ਕਿਉਂ ਭਾਨ, ਭਾਨੂ ਦਾ ਪ੍ਰਤੀਤ ਹੋਣਾ। ਵੈਸੇ ਭਾਨੂ ਹੁੰਦਾ ਸੂਰਜ, ਸੂਰਜ ਦਾ ਅਰਥ ਹੈ ਰੋਸ਼ਨੀ, ਪ੍ਰਕਾਸ਼, ਪਰ ਇੱਥੇ ਭਾਨ ਹੁੰਦਾ ਪ੍ਰਤੀਤੀ ਹੋਣਾ। ਕਹਿੰਦੇ ਪ੍ਰਭੂ ਮੈਨੂੰ ਵਿਸ਼ਿਆਂ ਦੇ ਸੰਗ ਜਿਹੜਾ ਨਾ ਪ੍ਰਤੀਤੀ ਹੁੰਦਾ, ਜੇ ਮੈਂ ਆਨੰਦ ਸਰੂਪ ਹਾਂ ਤਾਂ ਫਿਰ ਤਾਂ ਮੈਨੂੰ ਇਹ ਪ੍ਰਤੀਤੀ ਨਹੀਂ ਹੋਣੇ ਚਾਹੀਦੇ, ਫਿਰ ਕਿਉਂ ਹੋ ਰਹੇ ਨੇ?
ਅਬ ਉੱਤਰ ਯਾ ਕੋ ਕਹੋ, ਸ੍ਰੀ ਗੁਰ ਮੁਨਿਵਰ ਭੂਪ।
ਹੇ ਸ੍ਰੀ ਗੁਰੂਦੇਵ ਜੀ, ਆਪ ਮੁਨੀ ਹੋ, ਉਹ ਮੁਨੀਆਂ ਦੇ ਵੀ ਬਾਰਮਾਂ ਨਾਲ ਸ੍ਰੇਸ਼ਟ ਹੋ, ਉਹ ਭੂਪ ਨਾ ਮੁਨੀਆਂ ਦੇ ਵੀ ਵੱਡੇ ਭੂਪ ਹੋ, ਰਾਜਿਆਂ ਦੇ ਵੀ ਰਾਜੇ, ਯਾਨੀ ਮੁਨੀਆਂ ਦੇ ਭੂਪਾਂ ਦੇ ਭੂਪ ਵੱਡੇ ਹੋਏ। ਫਿਰ ਮੈਨੂੰ ਇਸ ਗੱਲ ਦਾ ਹੁਣ ਤੁਸੀਂ ਉੱਤਰ ਦਿਓ ਕਿ ਜੇ ਮੈਂ ਆਨੰਦ ਸਰੂਪ ਹੂੰ ਤੇ ਮੈਨੂੰ ਵਿਸ਼ਿਆਂ ਦੇ ਵਿੱਚ ਕਿਉਂ ਸੁੱਖ ਪ੍ਰਤੀਤ ਹੁੰਦਾ ਹੈ?
ਸ੍ਰੀ ਗੁਰੂ ਵਾਕਿ ਚੌਪਈ। ਆਤਮ ਵਿਮੁਖ ਬੁੱਧ ਜਨ ਜੋਈ।
ਕਹਾ ਗੁਰੂਦੇਵ ਜੀ ਕਹਿੰਦੇ ਬੇਟਾ ਅਸਲ ਵਿੱਚ ਗੱਲ ਕੀ ਹੈ, ਜਦ ਤੱਕ ਜਿਸ ਪੁਰਸ਼ ਦੀ ਬੁੱਧੀ ਆਤਮ ਵਿਮੁਖ ਹੈ, ਆਤਮਾ ਤੋਂ ਉਲਟ ਹੈ, ਵਿਸ਼ੇ ਵਿਕਾਰੀ ਹੈ, ਜਿਹਨੂੰ ਅਸੀਂ ਵਿਸ਼ਈ ਬੁੱਧੀ ਕਹਿ ਸਕਦੇ ਹਾਂ, ਵਿਕਾਰੀ ਬੁੱਧੀ ਕਹਿ ਸਕਦੇ ਹਾਂ, ਜਦ ਤੱਕ ਸੇਵਕ ਦੀ ਵਿਕਾਰੀ ਬੁੱਧੀ ਹੈ, ਵਿਸ਼ਿਆਂ ਵਿੱਚ ਬੁੱਧੀ ਹੈ, ਖਾਣ ਪੀਣ 'ਚ ਬੁੱਧੀ ਹੈ, ਭੋਗ ਪਦਾਰਥਾਂ 'ਚ ਵਿਕਾਰੀ ਬੁੱਧੀ ਕਹਿੰਦੇ ਆ, ਉਦੋਂ ਤੱਕ
ਇੱਛਾ ਤਾਹੇ ਵਿਖੈ ਕੀ ਹੋਈ।
ਉਸ ਸਮੇਂ ਤੱਕ ਵਿਸ਼ੇ ਪਦਾਰਥਾਂ ਦੀ ਇੱਛਾ ਚਾਹੀਦੀ ਹੈ। ਜਿਹੜਾ ਭੁੱਖਾ ਆ, ਭੁੱਖੇ ਅੱਗੇ ਬਾਤ ਪਾਈ, ਕਹਿੰਦਾ ਕੀ ਇਹ ਰੋਟੀ, ਹਾਂਜੀ, ਜਦੋਂ ਮਰਜ਼ੀ ਕਹਦੇ ਕੋਈ ਲੈ ਆਓ। ਮੇਰਾ ਮਤਲਬ ਜਦ ਬਿਰਤੀ ਖਾਣ ਵਿੱਚ ਹੈ, ਵਿਸ਼ਿਆਂ ਵਿੱਚ ਹੈ, ਤਾਂ ਇਹਦੀ ਬਿਰਤੀ ਵਿਕਾਰੀ ਬਿਰਤੀ ਰਹੇਗੀ।
ਤਾ ਸੁ ਚੰਚਲ ਬੁੱਧ ਬਖਾਨੀ।
ਇਹੋ ਜਿਹੀ ਬੁੱਧੀ ਨੂੰ ਜਿਹੜੇ ਸਿਆਣੇ ਪੁਰਸ਼ ਹੈ, ਆਤਮਵੇਤਾ ਪੁਰਸ਼ ਹੈ, ਉਹਨੂੰ ਚੰਚਲ ਬੁੱਧੀ ਕਹਿੰਦੇ, ਵਿਕਾਰੀ ਬੁੱਧੀ ਕਹਿੰਦੇ ਆ।
ਸੁਖ ਆਭਾਸ ਹੋਏ।
ਉਹਨਾਂ ਨੂੰ ਜਿਹੜਾ ਸੁੱਖ ਦਾ ਆਭਾਸ ਹੈ, ਜਿੱਥੋਂ ਸੁੱਖ ਦੀ ਪ੍ਰਾਪਤੀ ਹੋਣੀ ਹੈ, ਉਹਦੀ ਹਾਨੀ ਹੋ ਜਾਂਦੀ ਹੈ। ਭਾਵ ਵਿਕਾਰੀ ਬੁੱਧੀ ਜਿਹੜੀ ਹੈ ਸੁੱਖ ਨਹੀਂ ਲੈਂਦੀ, ਉਹਦੀਆਂ ਕਾਮਨਾਵਾਂ ਹੀ ਨਹੀਂ ਮੁੱਕਦੀਆਂ, ਚੇਸ਼ਟਾ ਹੀ ਨਹੀਂ ਮੁੱਕਦੀਆਂ, ਉਹਦੀਆਂ ਇੱਛਾਵਾਂ ਹੀ ਨਹੀਂ ਮੁੱਕਦੀਆਂ। ਇਸ ਵਾਸਤੇ ਉਹ ਆਪਣੀਆਂ ਇੱਛਾਵਾਂ ਵਿੱਚ ਭਟਕਦਾ ਰਹਿੰਦਾ, ਭੱਜਦਾ ਰਹਿੰਦਾ। ਇਸ ਵਾਸਤੇ ਉਹਨੂੰ ਸੁੱਖ ਦੀ ਪ੍ਰਾਪਤੀ ਨਹੀਂ ਹੁੰਦੀ।
ਜਬ ਅਭਿਲਾਖਤ ਪਦਾਰਥ ਪਾਵੈ,
ਜਦੋਂ ਉਹਨੂੰ ਉਹਦੀ ਇੱਛਾ ਅਨੁਸਾਰ ਅਭਿਲਾਖਤ, ਜਿਨ੍ਹਾਂ ਨੂੰ ਜਿਹੜੀ ਚੀਜ਼ਾਂ ਦੀ ਇੱਛਾ ਕਰਦਾ ਹੈ, ਉਹ ਜਦੋਂ ਪਦਾਰਥ ਨੂੰ ਪ੍ਰਾਪਤ ਹੋ ਜਾਂਦੇ ਹੈ,
ਤਬ ਮਤ ਛਿਨ ਵਿਖੇਪ ਨਸਾਵੈ।
ਜਿਹੜੇ ਮਤ ਬੁੱਧੀ ਵਿੱਚ ਤੇ ਮਨ ਵਿੱਚ ਜਿਹੜੀ ਚੰਚਲਤਾ ਵਿਖੇਪਤਾ ਆ, ਉਹ ਖਤਮ। ਜਦੋਂ ਤੱਕ ਮਨ ਦੇ ਅਭਿਲਾਖਿਤ ਪਦਾਰਥ ਪ੍ਰਾਪਤ ਹੁੰਦੇ ਆ, ਉਦੋਂ ਤੱਕ ਮਨ ਵਿਖੇਪ ਜਾਂਦਾ ਔਰ ਮਤ ਬੁੱਧੀ ਜਿਹੜੀ ਹੈ ਉਹ ਚੰਚਲਤਾ ਰਹਿੰਦੀ ਹੈ, ਉਸ 'ਚ ਸਥਿਰਤਾ ਨਹੀਂ ਹੁੰਦੀ ਜਦ ਤੱਕ ਵਿਸ਼ਿਆਂ ਪ੍ਰਤੀ ਇੱਛਾ ਹੈ।
ਤਾਮੇ ਹੈ ਆਨੰਦ ਪ੍ਰਤਿਬਿੰਬਾ।
ਕਹਿੰਦੇ ਉਸ ਦੇ ਵਿੱਚ ਜੀਵ ਦੇ ਵਿੱਚ ਆਨੰਦ ਰੂਪੀ ਪ੍ਰਤੀਬਿੰਬ ਹੈ। ਜਿੱਦਾਂ ਸੂਰਜ ਦਾ ਪ੍ਰਕਾਸ਼ ਘੜੇ ਵਿੱਚ ਹੈ, ਘਟਾਕਾਸ਼, ਮਟਾਕਾਸ਼, ਜਲਾਕਾਸ਼, ਮਹਾਕਾਸ਼ ਕੋਈ ਉਹਦੇ ਪ੍ਰਤੀਬਿੰਬ ਪੈ ਰਹੇ। ਇਸੇ ਤਰ੍ਹਾਂ ਤਾਂ ਮੈਂ ਆਨੰਦ ਪ੍ਰਤੀਬਿੰਬਾ, ਜਦੋਂ ਥੋੜਾ ਟਿਕਾਊ ਬਿਰਤੀ ਚ ਮਨ ਚ ਆਏਗਾ, ਫਿਰ ਉਹਦਾ ਪ੍ਰਤੀਬਿੰਬ ਈਸ਼ਵਰ ਦਾ ਇਹਦੇ ਚ ਪਏਗਾ, ਫਿਰ ਥੋੜਾ ਇਹਨੂੰ ਸੁੱਖ ਪ੍ਰਤੀਤ ਹੋਏਗਾ।
ਪੁਨ ਛਿਨ ਮੈਂ ਵਹੁ ਜਾਹਿ ਵਿਡੰਬਾ।
ਔਰ ਪੁਨਹ ਛਿਨ ਮਾਤਰ ਵਿੱਚ ਹੀ ਉਹ ਨਾਸ ਹੋ ਜਾਂਦਾ, ਕਿਉਂਕਿ ਬਿਰਤੀ ਜਿਹੜੀ ਹੈ ਪਰਪੱਕ ਨਹੀਂ ਹੋਈ, ਅਜੇ ਵਿਸ਼ੈਲੀ ਬੁੱਧੀ ਹੈ, ਇਸ ਵਾਸਤੇ ਉਹ ਜਿਹੜਾ ਆਤਮਿਕ ਆਨੰਦ ਹੈ ਇਹਨੂੰ ਨਾਸ ਹੋ ਜਾਂਦਾ, ਪ੍ਰਾਪਤ ਨਹੀਂ ਹੁੰਦਾ।
ਤਾਤੇ ਹੈ ਥਿਰਤਾ ਕੀ ਹਾਨੀ।
ਜਿਹੜੀ ਸਥਿਰਤਾ ਟਿਕਾਊ ਵਾਲੀ ਬਿਰਤੀ ਹੈ ਉਹਦੀ ਹਾਨੀ ਹੋ ਜਾਂਦੀ ਹੈ, ਨਾਸ ਹੋ ਜਾਂਦਾ, ਟਿਕਦਾ ਨਹੀਂ।
ਸੋ ਆਨੰਦ ਪ੍ਰਤੀਬਿੰਬ ਨਸਾਨੀ।
ਕਹਿੰਦੇ ਜਦੋਂ ਬੁੱਧੀ ਸਥਿਰ ਨਹੀਂ ਰਹਿੰਦੀ, ਟਿਕਾਊ ਨਹੀਂ ਹੁੰਦਾ, ਹਾਂਜੀ, ਜੇ ਸਮਾਧਾਨ ਨਹੀਂ ਹੁੰਦਾ, ਤਾਂ ਫਿਰ ਜਿਹੜੀ ਬੁੱਧੀ ਟਲ ਪਲਾਉਂਦੀ ਰਹਿੰਦੀ ਹੈ, ਚੰਚਲਤਾ 'ਚ ਰਹਿੰਦੀ ਹੈ। ਉਹਦੇ ਨਾਲ ਕੀ ਹੁੰਦਾ, ਜਿਹੜਾ ਆਨੰਦ ਦਾ ਪ੍ਰਤੀਬਿੰਬ ਹੈ ਉਹ ਨਹੀਂ ਬਣਦਾ, ਖਤਮ ਹੋ ਜਾਂਦਾ। ਤੁਸੀਂ ਵੇਖੋ, ਸੁਖੋਤ ਅਵਸਥਾ ਵਿੱਚ ਆਦਮੀ ਹੁੰਦਾ, ਉੱਥੇ ਦਾ ਮਨ ਔਰ ਇਹਦੇ ਕਰਮ ਇੰਦਰੇ, ਗਿਆਨ ਇੰਦਰੇ, ਬੁੱਧੀ ਸਾਰੇ ਨਹੀਂ, ਕੋਈ ਨਹੀਂ ਕੰਮ ਕਰਦਾ, ਪਰੰਤੂ ਇਸ ਨੂੰ ਫਿਰ ਵੀ ਆਨੰਦ ਦਾ ਆਭਾਸ ਹੈ, ਤਾਂ ਆਨੰਦ ਦੀ ਪ੍ਰਤੀਤੀ ਹੁੰਦੀ ਹੈ। ਉਹ ਜਿਹੜਾ ਆਨੰਦ ਦੀ ਪ੍ਰਤੀਤੀ ਹੈ ਉਹ ਆਤਮਾ ਨਾਲ ਰਿਲੇਟਡ ਹੈ, ਉਹਨਾਂ ਸੰਬੰਧਿਤ ਹੈ। ਜਿਹੜੇ ਗਿਆਨਵਾਨ ਪੁਰਸ਼ ਜਾਂ ਸਮਾਧੀ ਵਿੱਚ ਜਾ ਕੇ ਆਨੰਦ ਦੀ ਪ੍ਰਾਪਤੀ ਕਰਨਾ ਚਾਹੁੰਦੇ ਆ, ਉਹ ਦੇਰ ਤੱਕ ਸਮਾਧੀ ਅਵਸਥਾ ਨੂੰ ਪਰਪੱਕ ਕਰਦੇ ਆ ਵੀ ਆਤਮਿਕ ਆਨੰਦ ਆਉਂਦਾ ਰਹੇ। ਤੇ ਇਹ ਕਹਿੰਦਾ ਜਿਹੜੀ ਬੁੱਧੀ ਬਾਰ-ਬਾਰ ਛਿਨ ਭੰਗਰਤਾ ਚ ਆਉਂਦੀ ਹੈ, ਜਾਂ ਐਉਂ ਕਹਿ ਲਈਏ ਵਿਖੇਪਤਾ ਵਿੱਚ ਆਉਂਦੀ ਹੈ, ਉਹ ਇਸ ਆਨੰਦ ਦੇ ਪ੍ਰਤੀਬਿੰਬ ਨੂੰ ਨਸ਼ਟ ਕਰ ਦਿੰਦੀ ਹੈ, ਖਤਮ ਕਰ ਦਿੰਦੀ ਹੈ।
ਵਿਖੈ ਸੰਗ ਇਮ ਆਨੰਦ ਹੋਈ।
ਔਰ ਉਸ ਪੁਰਸ਼ ਨੂੰ ਤੇ ਵਿਸ਼ੇ ਪਦਾਰਥਾਂ ਦੇ ਵਿੱਚ ਹੀ ਆਨੰਦ ਪ੍ਰਾਪਤ ਹੁੰਦਾ, ਉਹਨੂੰ ਆਤਮਿਕ ਆਨੰਦ ਦੀ ਜ਼ਰੂਰਤ ਵੀ ਨਹੀਂ ਤੇ ਨਾ ਇੱਧਰ ਉਹਦੀ ਬਿਰਤੀ ਜਾਂਦੀ ਹੈ।
ਬਿਨ ਸਤਿਗੁਰ ਯਹ ਲਖੈ ਨ ਕੋਈ।
ਸਭ ਤੋਂ ਵੱਡੀ ਗੱਲ ਹੈ, ਸਿੱਖਾਂ 'ਚ ਤਾਂ ਲੋੜ ਹੀ ਹੈ ਨਹੀਂ ਗੁਰੂ ਦੀ, ਉਹ ਕਹਿੰਦੇ ਪੜ੍ਹੋ ਦੋ ਵਾਰੀ ਆਪੇ ਹੋ ਜਾਂਦਾ। ਇਹ ਕਹਿੰਦਾ ਆ ਸਤਿਗੁਰੂ ਤੋਂ ਬਿਨਾਂ ਕੋਈ ਬੰਦਾ ਲਖੈ ਮਾਨਾ ਜਾਣ ਨਹੀਂ ਸਕਦਾ। ਵਿਖੇ ਆਨੰਦ ਤਾਂ ਤੁਸੀਂ ਜਿੱਥੋਂ ਮਰਜ਼ੀ ਲੈ ਲਓ, ਪੈਸੇ ਖਰਚੋ ਲੈ ਲਓ, ਘਰ ਵਾਲੀ ਔਰਤ ਲੈਂਦੀ ਵਿਆਹ ਕੇ ਵਿਖੇ ਆਨੰਦ ਵਾਸਤੇ ਲੈਂਦੀ ਹੈ। ਫਿਰ ਹੋਰ ਵੀ ਨਾਨਾ ਪ੍ਰਕਾਰ ਦੇ ਖਾਣ ਪਦਾਰਥ ਦੇ ਪਦਾਰਥ ਪੈਸੇ ਖਰਚੋ ਲੈ ਲਓ, ਪਰੰਤੂ ਜਿਹੜਾ ਆਤਮਿਕ ਆਨੰਦ ਹੈ ਉਹ ਸਤਿਗੁਰੂ ਤੋਂ ਬਿਨਾਂ ਨਹੀਂ ਆ ਸਕਦਾ। ਇਸ ਲਈ ਗੁਰੂ ਸਾਹਿਬ ਕਹਿ ਰਹੇ ਨੇ, ਭਾਈ ਰੇ ਗੁਰ ਬਿਨ ਗਿਆਨ ਨਾ ਹੋਏ, ਪੁੱਛੋ ਬ੍ਰਹਮ ਨਾਰਦ ਵੇਦ ਵਿਆਸੈ ਕੋਈ। ਭਾਈ ਰੇ ਗਿਆਨ ਨਾ ਹੋਏ, ਗਿਆਨ ਗੁਰੂ ਤੋਂ ਬਿਨਾਂ ਨਹੀਂ ਹੈ। ਇਹ ਗੱਲ ਮੰਨਣ ਵਾਲੀ ਹੈ। ਜੇ ਗਿਆਨ ਵੈਸੇ ਗੁਰੂ ਤੋਂ ਹੋ ਜਾਏ ਤਾਂ ਫਿਰ ਸਕੂਲੇ ਬੱਚੇ ਭੇਜਣ ਦੀ ਕੀ ਲੋੜ ਹੈ? ਕਿੰਨੇ ਕਿੰਨੇ ਹਜ਼ਾਰਾਂ ਰੁਪਈਏ ਫੀਸ ਦਿੰਦੇ ਆ, ਬੱਚਾ ਫਿਰ ਸਾਲ 'ਚ ਫੇਲ ਹੋ ਜਾਂਦਾ। ਬੱਚਾ ਸਿੱਖਣ ਨਹੀਂ ਜਾਂਦਾ ਨਾ, ਉਹਨੂੰ ਸਿਖਾਉਣ ਵਾਸਤੇ, ਗਿਆਨ ਲੈਣ ਵਾਸਤੇ ਭੇਜਦੇ ਆ। ਹਾਂਜੀ, ਦੁਹਰਾ ਕੇ।
ਦੋਹਰਾ। ਵਿਖੇ ਸੰਗ ਤੈ ਭੈ ਪ੍ਰਗਟ ਆਤਮ ਆਨੰਦ ਰੂਪ।
ਹਾਂ, ਇਹ ਕਹਿੰਦਾ ਜਾਂ ਤੇ ਵਿਖੈ ਮੈਂ ਆਨੰਦ ਨਹੀਂ, ਕਿੰਤੂ ਆਤਮ ਸਰੂਪ ਆਨੰਦ ਸਾਰੇ ਭਾਨ ਹੋਵੇ। ਇਸ ਵਾਸਤੇ ਵੇਦ ਮੇਂ ਲਿਖਿਆ ਹੈ, ਆਤਮ ਸਰੂਪ ਆਨੰਦ ਕੋ ਲੈ ਕੇ ਸਾਰੇ ਆਨੰਦ ਵਾਲੇ ਹੋਵੇ ਹੈ। ਬ੍ਰਹਮ ਦੀਸੈ ਬ੍ਰਹਮ ਸੁਣੀਏ, ਜਦੋਂ ਆਤਮ ਬ੍ਰਹਮ ਬਿਰਤੀ ਹੋ ਜਾਣੀ ਹੈ ਫਿਰ ਸਾਰੇ ਬ੍ਰਹਮ ਹੀ ਪ੍ਰਤੀਤ ਹੋਣਾ ਤੁਰਾ। ਵਿਖੇ ਸੰਗ ਤੇ ਹੋਇਆ ਪ੍ਰਗਟ, ਵਿਸ਼ਿਆਂ ਦੇ ਸੰਗ ਕਰਨੇ ਨਾਲ ਇਹ ਪ੍ਰਗਟ ਹੁੰਦਾ ਆਤਮ ਆਨੰਦ ਸਰੂਪ। ਆਤਮਾ ਆਨੰਦ ਸਰੂਪ ਕੀ ਵਿਸ਼ੇ ਆਨੰਦ ਨਾਲ ਸੰਬੰਧਿਤ ਹੈ? ਨਹੀਂ। ਪਰੰਤੂ ਕੀ ਕਹਿੰਦਾ ਹੈ? ਸ਼ਿਸ਼ਯ ਸੁਨਾਇਓ ਤੋਹੇ ਮੈਂ ਜੈ ਸਿਧਾਂਤ ਨੂੰ। ਉਹਨੇ ਇਹ ਦੱਸਿਆ ਕਿ ਵਿਸ਼ੇ ਪਦਾਰਥਾਂ ਵਿੱਚ ਆਨੰਦ ਸਰੂਪ ਨਹੀਂ ਹੈ, ਆਨੰਦ ਸਰੂਪ ਭਿੰਨ ਹੈ। ਉਹ ਤਾਂ ਜਿਉਂ-ਜਿਉਂ ਆਤਮਾ ਨੂੰ ਉਦੀਪਤ ਹੋਣਾ, ਭਾਵ ਜਿਉਂ ਕਹਿ ਲਈਏ ਭਈ ਸਾਡਾ ਅੰਤঃਕਰਨ ਸ਼ੁੱਧ ਹੋਣਾ, ਸਾਡੀ ਬਿਰਤੀ ਜਿਹੜੀ ਆ ਵਿਵੇਕ ਬੁੱਧੀ ਬਣਨੀ ਹੈ, ਉਦੋਂ ਇਹ ਆਨੰਦ ਦੀ ਪ੍ਰਾਪਤੀ ਹੋਣੀ ਹੈ। ਇਹ ਗੁਰੂ ਜੀ ਕਹਿੰਦੇ ਨੇ ਮੈਂ ਇਹ ਸ਼ਿਸ਼ ਸੁਣਾਇਆ, ਇਹ ਸਿਧਾਂਤ ਜਿਹੜਾ ਅਨੂਪ ਉਪਮਾ ਸੇ ਰਹਿਤ ਹੈ, ਭਾਵ ਬੜਾ ਉੱਤਮ ਸਿਧਾਂਤ ਹੈ।
ਸੋਰਠਾ ਸੋ ਤੂੰ ਮੋਹਿ ਭਾਖੀਏ।
ਭਾਖ।
ਸੋ ਤੂੰ ਮੋਹਿ ਵਭਾਖ ਜੋ ਯਾ ਮੈਂ ਸੰਕਾ ਰਹੀ।
ਗੁਰੂ ਜੀ ਕਹਿੰਦੇ ਨੇ ਭਈ ਤੇਰੇ 'ਚ ਕੋਈ ਜੇ ਸ਼ੰਕਾ ਤੈਨੂੰ ਕੋਈ ਰਹਿ ਗਈ ਹੈ ਨਾ, ਤਾਂ ਤੂੰ ਫੇਰ ਕਹਿ ਲੈ ਹੁਣ ਇੱਕ ਵਾਰੀ ਫੇਰ ਤੂੰ ਸਵਾਲ ਦੁਹਰਾ ਲੈ, ਉਹ ਤੇਰੀ ਸ਼ੰਕਾ ਨਿਵਰਤ ਕਰ ਦੇਵਾਂ।
ਨਿਜ ਮਤ ਮੈਂ ਰਾਖ ਮੈਂ ਤਾ ਕੋ ਉਸਥਿਰ ਕਹੂੰ।
ਤੂੰ ਆਪਣੀ ਬੁੱਧੀ ਨੂੰ ਸਥਿਰ ਨਾ ਰੱਖ, ਜੋ ਤੇਰੇ ਖਿਆਲ ਪਹਿਲਾਂ ਬਣੇ ਹੋਏ ਉਹਨੂੰ ਛੱਡ ਦੇ। ਜੋ ਤੂੰ ਜੇ ਪਹਿਲਾਂ ਖਿਆਲ ਪਰਪੱਕ ਕਰਕੇ ਰਹੋ, ਜੇ ਸ਼ੰਕਾ ਆਦਮੀ ਚ ਉੱਠਦੀ ਹੈ ਤਾਂ ਉਹ ਸ਼ੰਕਾ ਨੂੰ ਫੜੀ ਰੱਖੇ, ਸਮਾਧਾਨ ਲੱਭੇ ਨਾ, ਤਾਂ ਉਹਦੇ ਮਨ ਨੂੰ ਚੈਨ ਨਹੀਂ ਆ ਸਕਦਾ। ਗੁਰੂ ਜੀ ਕਹਿੰਦੇ ਭਾਈ ਤੂੰ ਨਿਜ ਮਤ ਮੈਂ ਮਤ ਰੱਖ, ਆਪਣੀ ਮਤ ਬੁੱਧੀ ਜਿਹੜੀ ਆ ਆਪਣੀ ਮਤ ਵਿੱਚ ਨਾ ਰੱਖ, ਸਗੋਂ ਗੁਰੂ ਮਤ ਲੈ। ਗੁਰ ਕੀ ਮਤ ਤੂੰ ਲੈ ਇਆਨੇ, ਹਾਂਜੀ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਗੁਰਬਾਣੀ ਕਹਿੰਦੀ ਹੈ ਵੀ ਜੇ ਤੂੰ ਆਪਣੀ ਮਤ ਬੁੱਧੀ ਚ ਰਿਹਾ ਤਾਂ ਤੇਰਾ ਤਰਨਾ ਸੰਸਾਰ ਵਿੱਚ ਔਖਾ, ਪਰ ਜਦ ਤੂੰ ਗੁਰ ਕੀ ਮਤ ਲੈ, ਜਦੋਂ ਗੁਰੂ ਦੀ ਮਤ ਲਵੇਂਗਾ, ਤੇਰਾ ਭਵ ਸਾਗਰ ਸੰਸਾਰ ਚੋਂ ਪਾਰ ਹੋਣਾ ਨਿਸ਼ਚਿਤ ਪੱਕਾ ਹੈ। ਠੀਕ ਹੈ, ਚਲੋ।